ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮਾਂ ਦਾ ਫਲ ਹਰ ਹਾਲਤ ਵਿੱਚ ਭੋਗਣਾ ਹੀ ਪੈਂਦਾ ਹੈ। ਆਪਣੇ ਕਰਮਾਂ ਤੋਂ ਕੋਈ ਵੀ ਬਚ ਨਹੀਂ ਸਕਦਾ। ਕਰਮ ਫਲ ਪਰਤ ਕੇ ਵਾਪਸ ਆਉਂਦਾ ਹੈ। ਤੁਹਾਨੂੰ ਔਰ ਮੈਨੂੰ, ਆਪਾਂ ਨੂੰ ਕਰਮਾਂ ਦਾ ਫਲ ਭੋਗਣਾ ਹੀ ਪੈਣਾ ਹੈ, ਭੋਗਣਾ ਹੀ ਪੈਂਦਾ ਹੈ। ਤੁਸੀਂ ਜੋ ਕਰਮ ਕਰੋਗੇ, ਉਹ ਪਰਤ ਕੇ ਵਾਪਸ ਆਉਣਗੇ। ਇਹ ਗੱਲ ਹਮੇਸ਼ਾ ਮੇਰੀ ਯਾਦ ਰੱਖਣਾ। ਇੱਕ ਵਾਰ ਕੀ ਹੋਇਆ, ਇੱਕ ਬੰਦਾ ਬੜਾ ਹੀ ਗੁੱਸੇ ਵਿੱਚ ਸੀ। ਉਸ ਨੂੰ ਪਤਾ ਨਹੀਂ ਕਿਸ ਗੱਲ ਦਾ ਗੁੱਸਾ ਸੀ, ਪਰ ਉਹ ਗੁੱਸੇ ਵਿੱਚ ਬਹੁਤ ਸੀ। ਗੁੱਸੇ ਵਿੱਚ ਉਸ ਬੰਦੇ ਨੇ ਕੀ ਕੀਤਾ, ਆਪਣੇ ਮੈਨੇਜਰ ਦੇ ਚਪੇੜ ਮਾਰ ਦਿੱਤੀ, ਜਦ ਕਿ ਮੈਨੇਜਰ ਦੀ ਕੋਈ ਵੀ ਗਲਤੀ ਨਹੀਂ ਸੀ। ਗੁੱਸਾ ਉਸ ਨੂੰ ਕਿਸੇ ਹੋਰ ਗੱਲ ਤੇ ਸੀ, ਪਰ ਉਸਨੇ ਚਪੇੜ ਮੈਨੇਜਰ ਦੇ ਮਾਰ ਦਿੱਤੀ। ਹੁਣ ਕੀ ਹੋਇਆ, ਸ਼ਾਮ ਨੂੰ ਮੈਨੇਜਰ ਜਦੋਂ ਆਪਣੇ ਘਰ ਗਿਆ ਤਾਂ ਉਸਨੇ ਗੁੱਸੇ ਵਿੱਚ ਆ ਕੇ ਆਪਣੀ ਘਰਵਾਲੀ ਦੇ ਚਪੇੜ ਮਾਰ ਦਿੱਤੀ, ਕਿਉਂਕਿ ਉਸ ਨੂੰ ਗੁੱਸਾ ਚੜ੍ਹਿਆ ਸੀ ਕਿ ਉਸ ਨੂੰ ਬਿਨਾਂ ਕਾਰਨ ਚਪੇੜ ਪਈ ਸੀ। ਉਸਨੇ ਗੁੱਸੇ ਵਿੱਚ ਆਪਣੀ ਘਰਵਾਲੀ ਦੇ ਚਪੇੜ ਮਾਰ ਦਿੱਤੀ। ਹੁਣ ਘਰਵਾਲੀ ਆਪਣੇ ਘਰਵਾਲੇ ਤੇ ਹੱਥ ਨਹੀਂ ਚੱਕ ਸਕਦੀ ਸੀ। ਉਸਨੇ ਕੀ ਕੀਤਾ, ਆਪਣੇ ਵੱਡੇ ਮੁੰਡੇ ਦੇ ਚਪੇੜ ਮਾਰ ਦਿੱਤੀ। ਹੁਣ ਜਿਹੜਾ ਵੱਡਾ ਮੁੰਡਾ ਸੀ, ਉਹ ਆਪਣੇ ਮਾਂ ਪਿਓ ਤੇ ਹੱਥ ਨਹੀਂ ਚੱਕ ਸਕਦਾ ਸੀ, ਕਿਉਂਕਿ ਪੁੱਤਰ ਸੀ, ਛੋਟਾ ਸੀ। ਹੁਣ ਵੱਡੇ ਮੁੰਡੇ ਨੇ ਕੀ ਕੀਤਾ, ਉਸ ਦਾ ਇੱਕ ਛੋਟਾ ਭਰਾ ਸੀ ਜੋ ਕਿ ਬਾਹਰ ਖੇਡ ਰਿਹਾ ਸੀ। ਉਸ ਨੇ ਆਪਣੇ ਛੋਟੇ ਭਰਾ ਦੇ ਚਪੇੜ ਮਾਰ ਦਿੱਤੀ। ਹੁਣ ਛੋਟਾ ਸੀ, ਉਹ ਆਪਣੇ ਵੱਡੇ ਭਰਾ ਨੂੰ ਚਪੇੜ ਨਹੀਂ ਮਾਰ ਸਕਦਾ ਸੀ। ਹੁਣ ਉਹ ਖਿਝਿਆ ਹੋਇਆ ਸੀ, ਉਹ ਮੁੰਡਾ ਛੋਟਾ, ਉਹ ਖਿਝਿਆ ਹੋਇਆ ਸੀ। ਉਸਨੇ ਕੀ ਕੀਤਾ, ਸੜਕ ਦੇ ਕਿਨਾਰੇ ਇੱਕ ਕੁੱਤਾ ਸੁੱਤਾ ਹੋਇਆ ਸੀ। ਉਸਨੇ ਗੁੱਸੇ ਵਿੱਚ ਆ ਕੇ ਕੁੱਤੇ ਦੇ ਜ਼ੋਰ ਦੀ ਲੱਤ ਮਾਰੀ ਤੇ ਕੁੱਤਾ ਚੀਕਦਾ ਹੋਇਆ ਉੱਥੋਂ ਭੱਜ ਪਿਆ। ਤਾਂ ਕੀ ਵੇਖਦਾ ਹੈ ਕਿ ਇੱਕ ਕਾਰ ਖੜ੍ਹੀ ਹੋਈ ਹੈ, ਕਾਰ ਦੇ ਕੋਲ ਇੱਕ ਬੰਦਾ ਖੜ੍ਹਾ ਹੈ। ਉਸ ਕੁੱਤੇ ਨੇ ਜਾ ਕੇ ਉਸ ਬੰਦੇ ਨੂੰ ਵੱਢ ਲਿਆ, ਯਾਨੀ ਕਿ ਉਸ ਬੰਦੇ ਦੀ ਲੱਤ ਪਾੜ ਕੇ ਰੱਖ ਦਿੱਤੀ। ਹੁਣ ਉਹ ਬੰਦਾ ਪਤਾ ਕੌਣ ਸੀ? ਉਹ ਬੰਦਾ ਉਹ ਸੀ ਜਿਸ ਨੇ ਮੈਨੇਜਰ ਦੇ ਚਪੇੜ ਮਾਰੀ ਸੀ ਬਿਨਾਂ ਗੱਲ ਤੋਂ। ਉਹ ਬੰਦਾ ਸੀ। ਇਸ ਕਰਕੇ ਜਿਹੜਾ ਕਰਮ ਫਲ ਹੈ, ਉਹ ਪਰਤ ਕੇ ਵਾਪਸ ਆਉਂਦਾ। ਕਰਮਾਂ ਤੋਂ ਕੋਈ ਬਚ ਨਹੀਂ ਸਕਦਾ। ਇਸ ਕਰਕੇ ਜਿਹੜੇ ਕਰਮ ਹੈ, ਉਹ ਸੋਚ ਸਮਝ ਕੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।